ਸੋ ਅ, ਅੱਜ ਸਿੱਧੂ ਮੂਸੇ ਵਾਲਾ ਦਾ ਜਨਮ ਦਿਨ ਹੈ ਤੇ ਉਹ- ਉਹਨਾਂ ਦੇ ਜਨਮ ਦਿਨ ਮੌਕੇ ਜਿੱਥੇ ਵਰਲਡ ਕੈਂਸਰ ਕੇਅਰ ਵੱਲੋਂ ਇੱਕ ਕੈਂਪ ਲਗਾਇਆ ਗਿਆ, ਉੱਥੇ ਉਹਨਾਂ ਦੇ ਚਾਹਣ ਵਾਲੇ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ ਤੇ ਸਾਡੇ ਨਾਲ ਇੱਕ ਸਰਦਾਰ ਜੀ ਪਹੁੰਚੇ ਨੇ ਬਾਈਕ ਤੇ, ਬਾਈਕ ਰਾਈਡਰ ਨੇ ਤੇ ਇਹ ਬੜੀਆਂ ਦਿਲਕਸ਼ ਤਸਵੀਰਾਂ ਨਾਲ ਇਹ ਜਿਹੜਾ ਬਾਈਕ ਹੈ ਇਹਨਾਂ ਨੇ ਸ਼ਿੰਗਾਰਿਆ ਹੋਇਆ ਹੈ। ਔਰ ਗੱਲਬਾਤ ਕਰਦੇ, ਬਾਈ ਜੀ, ਕੀ ਨਾਮ ਹੈ ਔਰ ਕਿੱਥੋਂ ਆਏ ਹੋ?
ਜੀ, ਮੇਰਾ ਨਾਮ The Fauji Raider ਹੈ ਤੇ ਮੈਂ ਆਇਆ ਜੀ ਅੰਬਾਲੇ ਕੈਂਟ ਤੋਂ।
ਅ, ਬਾਈ ਜੀ, ਸਿੱਧੂ ਮੂਸੇਵਾਲੇ ਨਾਲ ਇੰਨਾ ਪਿਆਰ ਅ, ਕਿਵੇਂ ਬਣਿਆ?
ਬਾਈ ਜੀ, ਭਰਾਵਾਂ ਦਾ ਪਿਆਰ ਭਰਾਵਾਂ ਦਾ ਹੁੰਦਾ ਹੈ ਤੇ ਬਾਈ ਨੂੰ ਅਸੀਂ ਫੈਨ ਦੇ ਤੌਰ ਤੇ ਨਹੀਂ, ਇੱਕ ਭਰਾ ਦੇ, ਵੱਡੇ ਭਰਾ ਦੇ ਤੌਰ ਤੇ ਅਸੀਂ ਮੰਨਦੇ ਹਾਂ।
ਅ, ਸਿੱਧੂ ਨਾਲ ਮੁਲਾਕਾਤ ਹੋਈ ਸੀ?
ਬਾਈ, ਇਸੀ ਚੀਜ਼ ਦਾ ਅਫਸੋਸ ਜ਼ਿੰਦਗੀ ਭਰ ਰਹੂਗਾ ਬਾਈ ਜੀ।
ਅੱਛਾ।
ਸਿੱਧੂ ਬਾਈ ਨਾਲ ਕਦੇ ਸਬੱਬ ਜਿਹਾ ਨਹੀਂ ਬਣਿਆ ਕਿ ਕਦੇ ਮੁਲਾਕਾਤ ਹੋ ਸਕੇ।
ਪਿੰਡ ਮੂਸਾ ਦੇ ਵਿੱਚ ਪਹਿਲੀ ਵਾਰ ਕਦੋਂ ਆਏ ਔਰ ਆਪਣੀ ਬਾਈਕ ਤੇ ਹੀ ਆਏ ਸੀ?
ਹਾਂਜੀ, ਮੈਂ ਆਪਣੀ ਬਾਈਕ ਤੇ ਹੀ ਆਇਆ ਸੀਗਾ ਤੇ ਮੈਂ ਸ- ਆਇਆ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ, ਜਦੋਂ ਸਿੱਧੂ ਬਾਈ ਦੀ ਪਹਿਲੀ ਬਰਸੀ ਸੀ। ਉਦੋਂ ਮੈਂ ਸਿੱਧੂ ਬਾਈ ਦੇ ਵਾਸਤੇ ਜਸਟਿਸ ਰਾਈਡ ਕੀਤੀ ਸੀ ਲੇਹ ਤੋਂ ਕੰਨਿਆ ਕੁਮਾਰੀ ਵਾਸਤੇ।
ਅ, ਕਿੰਨੇ ਦਿਨਾਂ ਦਾ ਸਫ਼ਰ ਸੀ ਔਰ ਅ, ਇਕੱਲੇ ਸੀ ਜਾਂ ਹੋਰ ਵੀ ਸਾਥੀ ਸੀ?
ਇਹ ਸਫ਼ਰ ਵੈਸੇ ਤਾਂ ਸਤਾਰਾਂ ਅਠਾਰਾਂ ਦਿਨ ਦਾ ਸੀਗਾ, ਲੇਕਿਨ ਮੈਂ ਇਹ ਸੀਗਾ ਕਿ ਮੈਂ ਲਿਮਕਾ ਬੁੱਕ ਆਫ ਰਿਕਾਰਡ ਵਾਸਤੇ ਕਰ ਰਿਹਾ ਸੀਗਾ, ਬਟ ਮੇਰੀ ਵਿੱਚ ਬਾਈਕ ਖਰਾਬ ਹੋ ਗਈ, ਇਸ ਕਰਕੇ ਮੈਂ ਉਹ ਰਿਕਾਰਡ ਬਣਾ ਨਹੀਂ ਪਾਇਆ। ਤੇ ਦੂਜੀ ਗੱਲ ਇਹ ਹੈ ਕਿ ਇਹ ਮੈਂ ਵੈਸੇ ਵੀ ਆਪਣੇ ਹਿਸਾਬ ਨਾਲ ਮੇਰਾ ਸਭ ਤੋਂ ਫਾਸਟੈਸਟ ਸੀਗਾ ਕਿ ਮੈਂ ਚਾਰ ਹਜ਼ਾਰ ਕਿਲੋਮੀਟਰ ਚਾਰ ਦਿਨਾਂ 'ਚ ਕੰਪਲੀਟ ਕਰ ਲਏ ਸੀਗੇ।
ਜੀ, ਅ, ਰਾਈਡ ਦੇ ਵਿੱਚ ਮੁਸ਼ਕਲਾਂ ਵੀ ਬਹੁਤ ਆਈਆਂ ਹੋਣਗੀਆਂ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਸੀ ਜੋ ਸਾਡੇ ਨਾਲ ਸਾਂਝੀਆਂ ਕਰੋ?
ਇਹ ਮੁਸ਼ਕਲਾਂ ਤਾਂ ਬਹੁਤ ਸੀਗੀ, ਬਟ ਇੱਕ ਹੀ ਚੀਜ਼ ਸੀਗੀ ਜਿਹੜੀ ਮੇਰੀ ਮੋਟੀਵੇਟ ਕਰਕੇ ਰੱਖਿਆ ਜਿਹਨੇ, ਕਿਉਂਕਿ ਇੱਕ ਤਾਂ ਟੈਂਪਰੇਚਰ ਬਹੁਤ ਜ਼ਿਆਦਾ ਸੀਗਾ ਸਾਊਥ ਦਾ, ਗਰਮੀ ਦੇ ਵਿੱਚ ਬਹੁਤ ਬੁਰਾ ਹਾਲ ਸੀਗਾ, ਲੇਕਿਨ ਫੇਰ ਵੀ ਕੀ ਹੈ ਕਿ ਉਸ ਤੋਂ ਜ਼ਿਆਦਾ ਟੈਂਪਰੇਚਰ ਸਿੱਧੂ ਬਾਈ ਦੇ ਗਾਣੇ ਨੇ ਕੀਤਾ ਹੋਇਆ ਸੀਗਾ ਤੇ ਇਸ ਕਰਕੇ ਕੀ ਹੈ ਕਿ ਸਾਨੂੰ ਕੁਝ ਮਹਿਸੂਸ ਨਹੀਂ ਹੋਇਆ ਤੇ ਅਸੀਂ ਚੱਲਦੇ ਰਹੇ।
ਇਹ ਬਾਈਕ ਦੀ ਗੱਲ ਕਰੀਏ, ਬਾਈਕ ਪਹਿਲਾਂ ਹੀ ਇਹ ਲਿਆ ਹੋਇਆ ਸੀ ਜਾਂ ਅ, ਬਾਅਦ ਚ ਫਿਰ ਲੈ ਕੇ ਤੁਸੀਂ ਇਹਨੂੰ ਇਦਾਂ ਤਸਵੀਰਾਂ ਵਗੈਰਾ ਇਹਦੇ ਤੇ ਲਗਾਈਆਂ ਗਈਆਂ?
ਨਹੀਂ ਵੀਰ ਜੀ, ਇਹ ਪਹਿਲਾਂ ਮੇਰੀ ਦੋ ਹਜ਼ਾਰ ਦਸ ਮਾਡਲ ਹੈ। ਮੇਰੀ ਪਿਛਲੀ ਜਸਟਿਸ ਰਾਈਡ ਜਿਹੜੀ ਸੀਗੀ, ਉਸ ਦੀ ਜਿਹੜੇ ਆ ਗ੍ਰਾਫਿਕਸ ਸੀਗੇ ਉਹ ਕੁਝ ਹੋਰ ਸੀਗੇ। ਇਹ ਸਪੈਸ਼ਲੀ ਗ੍ਰਾਫਿਕਸ ਮੈਂ ਬਾਈ ਦੇ ਜਨਮ ਦਿਨ ਵਾਸਤੇ ਕੀਤੇ ਨੇ, ਕਿਉਂਕਿ ਆਪਣੇ ਛੋਟਾ ਸਿਆ ਹੈ ਤੇ ਉਸ ਦਾ ਵੀ ਇੱਕ ਸਾਨੂੰ ਬਹੁਤ ਜ਼ਿਆਦਾ ਪਿਆਰ ਹੈ ਤੇ ਉਸ ਦੀ ਵੀ ਬਹੁਤ ਜ਼ਿਆਦਾ, ਮਤਲਬ ਕਿ ਵੱਡੇ ਨਾਲ ਬਹੁਤ ਜ਼ਿਆਦਾ ਪਿਆਰ ਹੈ ਤੇ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਹਾਂ ਵਾਪਸ।
ਸੋ ਅ, ਬਹੁਤ ਧੰਨਵਾਦ ਅ, ਵੀਰ, ਦੂਰ ਪਹੁੰਚੇ ਬਾਈਕ ਤੇ ਔਰ ਇੰਨਾ ਪਿਆਰ ਲੈ ਕੇ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।